ਵੀ ਸੁਪਰੀਮ ਕੋਰਟ ਨੇ ਕਿਹਾ ਵੀ ਵਿਆਹ ਸੰਬੰਧੀ ਜੇ ਕੋਈ ਮਸਲਾ ਹੈ, ਕੋਈ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਗੁਪਤ ਰਿਕਾਰਡਿੰਗ ਕੀਤੀ ਹੋਈ ਹੈ ਤੇ ਉਹ ਫਿਰ ਹੁਣ ਵਾਜਬ ਹੋਏਗੀ, ਉਹ ਮੰਨੀ ਜਾਏਗੀ।
ਦੇਖੋ, ਗੱਲ ਇਹ ਆ ਕਿ ਇਹ ਮਾਮਲਾ ਬਠਿੰਡੇ ਦਾ ਹੈ।
ਅੱਛਾ, ਇੱਥੋਂ ਸ਼ੁਰੂ ਹੋਈ ਗੱਲ।
ਹਾਂਜੀ, ਇਹ ਜੋ ਫੈਮਿਲੀ ਕੋਰਟ ਹੁੰਦੀ ਹੈ, ਉਹਦੇ ਵਿੱਚ ਇਹ ਰਿਕਾਰਡਿੰਗ ਰੱਖੀ ਗਈ, ਠੀਕ ਹੈ ਨਾ ਜੀ।
ਹੂੰ। ਜੀ। ਹੂੰ।
ਪਤਨੀ ਨੇ ਮਾਮਲਾ ਦਰਜ ਕਰਵਾਇਆ, ਪਤੀ ਨੇ ਰਿਕਾਰਡਿੰਗਾਂ ਕੱਢ ਕੇ ਰੱਖੀਆਂ।
ਜੀ।
ਤੇਰੀਆਂ ਬਰੰਗ ਚਿੱਠੀਆਂ ਜਦੋਂ ਕੱਢ ਕੇ ਪੁਲਿਸ ਅੱਗੇ ਰੱਖੀਆਂ, ਚਿੱਠੀਆਂ ਦਾ ਹੁਣ ਦੌਰ ਹੈ ਨਹੀਂ, ਅੱਜ ਕੱਲ੍ਹ ਰਿਕਾਰਡਿੰਗਾਂ ਚੱਲਦੀਆਂ ਨੇ।
ਹਾਂ, ਚਿੱਠੀਆਂ ਦਾ ਹੀ ਚਿੱਠੀਆਂ ਨੇ। ਜੀ ਜੀ। ਹੂੰ।
ਔਰ ਸਰ, ਮੈਂ ਅੱਗੇ ਬਹੁਤ ਵਾਰੀ ਕਿਹਾ, ਰਿਕਾਰਡਿੰਗ ਕਲਚਰ ਨੇ ਬਹੁਤ ਕੁਝ ਬਦਲ ਦਿੱਤਾ ਹੈ ਜੀ, ਬਹੁਤ ਬਦਲ ਦਿੱਤਾ।
ਜੀ। ਬਿਲਕੁਲ।
ਉਹ ਅਸੀਂ ਵੀ ਨਾ ਬਚਦੇ ਬਚਾਉਂਦੇ ਇਹਦੇ ਤੇ ਫੋਨ ਕਰਦੇ, ਮੈਂ ਤੁਹਾਨੂੰ ਛੱਡਤਾ ਖੜਾ, ਸਿੱਧਮ ਸਿੱਧਾ ਹੀ ਚੱਲੋ, ਫੋਨ ਲਾਏ ਹੋਏ ਇਹਨਾਂ ਨੇ ਸਰਵੀਲੈਂਸਾਂ ਤੇ,
ਸਾਰੇ ਕਿਤੇ ਹੋ ਜਾਣ ਤਾਂ WhatsApp ਵਾਲੀ ਕਰ ਲੈਂਦੇ ਆ, ਕਿਸੇ ਹੋਰ ਫੋਨ ਤੋਂ ਕਰ ਲੈਂਦੇ ਆ।
ਚੱਲਣ ਦਿਓ। ਕੀ ਕਰ, ਅਸੀਂ ਕਿਹੜਾ ਕੋਈ ਇੱਥੇ ਕੋਈ ਹੈਗਾ ਕਿ ਅਸੀਂ ਮੇਵਿਆਂ ਦੀ ਸਮਗਲਿੰਗ ਕਰਦੇ ਆ?
ਸਮਗਲਿੰਗ ਕਰਨੀ ਹੈ ਜੀ।
ਜੋ ਮਰਜ਼ੀ ਕਰ ਲਓ।
ਹੂੰ।
ਗੱਲ ਇਹ ਆ ਕਿ ਬਈ ਲੋਕਾਂ 'ਚ ਨਾ ਭਰੋਸਾ ਜਿਹੜਾ ਸੀਗਾ ਉਹ ਕਮਜ਼ੋਰ ਕੀਤਾ ਰਿਕਾਰਡਿੰਗਾਂ ਨੇ।
ਜੀ।
ਵੀ ਅੱਗੇ ਵਿਸ਼ਵਾਸ ਸੀਗਾ, ਆਪਾਂ ਕੋਈ ਵੀ ਗੱਲ ਕਰਦੇ ਸੀ ਫੋਨ ਤੇ, ਉਹ ਬਟਨਾਂ ਵਾਲੇ ਫੋਨ ਆਉਂਦੇ ਸੀ, 6-6 ਘੰਟੇ ਤੇ ਮੁੰਡੇ ਕੁੜੀਆਂ ਲੱਗੇ ਰਹਿੰਦੇ ਸੀ, ਹਾਏ ਜਾਨ, ਇੱਲੂ, ਲਵ ਲਵ you, ਸੋਨਾ ਬਾਬੂ, ਪਤਾ ਨਹੀਂ ਕਿਆ ਕਿਆ।
ਕਈ ਵਾਰ ਤੇ ਸੁਣ ਕੇ ਵੀ ਨਹੀਂ ਮੰਨਦਾ ਸੀ ਬੰਦਾ ਵੀ ਚੱਲ ਛੱਡ ਪਰੇ। ਹੂੰ। ਜੀ। ਹੂੰ।
ਬਈ ਇਹ ਵਾਰ ਮਜਾਲ ਹੈ ਕੋਈ ਰਿਕਾਰਡਿੰਗ ਬਾਹਰ ਆ ਜਾਏਗੀ।
ਹੂੰ।
ਹੁਣ ਤੇ ਪਤਾ ਹੀ ਨਹੀਂ ਸਰ ਇਧਰੋਂ ਉਧਰੋਂ ਕੀ ਚੱਲਦਾ। ਆਮ ਆਦਮੀ ਪਾਰਟੀ ਵਾਲਿਆਂ ਨੇ ਤੇ ਰਿਕਾਰਡਿੰਗਾਂ ਕੁਝ ਜ਼ਿਆਦਾ ਹੀ ਕਰਤੀਆਂ ਨੇ ਫੇਮਸ।
ਜੀ। ਆਮ ਲੋਕਾਂ ਨੂੰ ਵੀ ਕਰਨ ਲਾਤਾ ਜਿਹੜੇ ਨਹੀਂ ਕਰਦੇ ਸੀ ਉਹ ਵੀ ਲੱਗ ਗਏ ਨੇ।
ਹਾਂਜੀ, ਹੁਣ ਗੱਲ ਇਹ ਆ ਕਿ ਜਨਾਬ ਉਹਦੇ ਵਿੱਚ ਕੀ ਹੋਇਆ ਕਿ ਬਠਿੰਡੇ ਜਦੋਂ ਕੋਰਟ 'ਚ ਉਹਨਾਂ ਨੇ ਕੱਢ ਕੇ ਰੱਖੀਆਂ, ਹਾਈ ਕੋਰਟ ਨੇ ਉਹ ਪ੍ਰਵਾਨ ਕਰ ਲਈਆਂ, ਸ਼ਾਇਦ ਹਾਈ ਕੋਰਟ ਨੇ ਉਹ ਰੱਦ ਕਰਤੀਆਂ ਕਿ ਨਹੀਂ, ਇਹ ਜਿਹੜੀ ਮਤਲਬ ਕਿ ਰਿਕਾਰਡਿੰਗ ਹੈ ਨਾ, ਇਹ ਨਹੀਂ ਮੰਨੀ ਜਾਏਗੀ, ਇਹ ਨਿੱਜਤਾ ਦਾ ਹਨਨ ਹੈ, ਉਲੰਘਣ ਹੈ।
ਜੀ। ਹੂੰ। ਜੀ। ਹੂੰ।
ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਜਦੋਂ ਰਿਸ਼ਤਾ ਬੇਵਿਸ਼ਵਾਸੀ ਤੱਕ ਪਹੁੰਚ ਜਾਵੇ ਤਾਂ ਫਿਰ ਇਹ ਜਾਇਜ਼ ਹੋ ਜਾਂਦਾ ਹੈ ਜੀ।
ਹੂੰ।
ਫਿਰ ਨਿਗਾਹ ਰੱਖਣੀ,
ਜੀ।
ਯਾਨੀ ਅੱਖ ਰੱਖਣੀ, ਤਾੜ ਰੱਖਣੀ, ਇਹ ਜਾਇਜ਼ ਹੈ ਫਿਰ।
ਹੂੰ, ਜੀ ਜੀ। ਹੂੰ।
ਯਾਨੀ ਸੁਪਰੀਮ ਕੋਰਟ ਨੇ ਇਹ ਰਾਹ ਖੋਲ੍ਹ ਦਿੱਤਾ ਕਿ ਬਈ ਹੁਣ ਮੀਆਂ ਬੀਵੀ ਇੱਕ ਦੂਜੇ ਦੀ ਰਿਕਾਰਡਿੰਗ ਕਰ ਸਕਦੇ ਆ। ਪਰ ਜਿੱਥੇ ਰਿਕਾਰਡਿੰਗਾਂ ਚੱਲ ਪਈਆਂ ਨਾ ਸਾਹਿਬ,
ਹੂੰ, ਉੱਥੇ ਰਿਸ਼ਤੇ ਤੇ ਫਿਰ ਖਤਮ ਹੋ ਗਏ ਸਮਝ।
ਰਿਕਾਰਡਿੰਗਾਂ ਚੱਲ ਪਈਆਂ, ਰਿਸ਼ਤੇ ਖਤਮ, ਫਿਰ ਇਕੱਲੀਆਂ ਰਿਕਾਰਡਿੰਗਾਂ ਹੀ ਰਹਿ ਜਾਣਗੀਆਂ।
ਹੂੰ। ਜੀ।
ਕਿਉਂ? ਕਿਉਂਕਿ ਇੱਕ ਛੱਤ ਹੇਠ ਬੈਠਿਆਂ ਕਿਸੇ ਨੇ ਗੁੱਸੇ ਹੋਣਾ, ਰਾਜੀ ਹੋਣਾ, ਕਿਸੇ ਦੇ ਪਲ ਕਿਹੋ ਜਿਹੇ, ਕਿਸੇ ਦੇ ਪਲ ਕਿਹੋ ਜਿਹੇ, ਜੇ ਇਸ ਕੰਮ 'ਚ ਲੱਗੇ ਤੇ ਬਸ,
ਬਿਲਕੁਲ ਬਿਲਕੁਲ। ਹੂੰ।
ਠੀਕ ਹੈ ਨਾ ਜੀ। ਸੋ ਸੁਪਰੀਮ ਕੋਰਟ ਨੇ ਹੁਣ ਨਵਾਂ ਚੈਨਲ ਖੋਲ੍ਹਤਾ ਕਿ ਭਾਈ ਦੱਬੀ ਉਹ ਰਿਕਾਰਡਿੰਗਾਂ, ਕਿਉਂਕਿ ਤਰਕ ਤਾਂ ਫਿਰ ਇਹੋ ਹੀ ਦਿਓਗੇ ਨਾ ਜਾ ਕੇ ਕਿ ਹਾਂਜੀ ਸਾਡਾ ਰਿਸ਼ਤਾ ਤਰੇੜਿਆ ਪਿਆ, ਤਾਂ ਉਹਦੇ ਵਿੱਚ ਕੀ ਹੈ ਕਿ ਉਹ ਸਬੂਤ ਲੱਗ ਜਾਏਗਾ, ਜਿਹੜਾ Evidence Act ਆ ਉਹਦੇ ਵਿੱਚ ਉਹਨੂੰ ਮਾਨਤਾ ਮਿਲ ਗਈ ਕਿ ਆਹ ਦੇਖੋ ਜੀ, ਆਹ ਐਂ ਕਰਦਾ, ਆਹ ਐਂ ਕਰਦਾ।
ਹੂੰ। ਜੀ। ਹੂੰ। ਜੀ ਜੀ।
ਤੇ ਜਿਹੜੇ ਮਤਲਬ ਕਿ ਜ਼ਿਆਦਾ ਖਾਣ ਪੀਣ ਵਾਲੇ ਆ ਉਹ ਤਾਂ ਰਗੜੇ ਜਾਣਗੇ ਇਹਦੇ ਵਿੱਚ, ਉਹਨਾਂ ਦਾ ਪਤਾ ਨਹੀਂ ਟੰਗਾਂ ਤਾਂਹ ਨੂੰ ਹੋਈਆਂ ਹੋਣ ਤੇ ਉਹ ਵੀਡੀਓ ਵੀ ਨਾਲ ਆ ਜਾਵੇ, ਉਹ ਆਡੀਓ ਵੀ ਆ ਜਾਵੇ ਕਿ ਆਹ ਦੇਖੋ ਜੀ ਇਹ ਤਾਂ ਮੰਜੇ ਤੇ ਪਿਆ ਹੈਂ ਸ਼ੀਰਸ਼ ਆਸਨ ਕਰਦਾ ਜੇ।
ਆਹੋ। ਹੂੰ। ਮੁਸ਼ਕਿਲ ਹੈ ਕੰਮ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ ਚਲੋ ਜੀ, ਹਾਂਜੀ ਅਕਾਲ ਜੀ, ਅੱਜ ਇਹ ਖਬਰ ਆ ਰਹੀ ਹੈ ਤੇ ਖਬਰਾਂ ਤੇ ਇਹਨਾਂ ਤੇ ਵੀ ਕਾਫੀ ਗੱਲ ਹੋ ਗਈ। ਮੈਨੂੰ ਲੱਗਦਾ ਸੀ ਵੀ ਚਲੋ ਅੱਜ ਮਜੀਠੀਆ ਸਾਹਿਬ ਵਾਲੀ ਗੱਲ ਨਾ ਕਰੀਏ। ਇਹ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਤੇ ਕਹਿੰਦੇ ਬਈ ਦਫ਼ਤਰ ਤੇ ਵਿਜੀਲੈਂਸ ਨੇ ਫੇਰ ਛਾਪੇਮਾਰੀ।
ਬਾਈ ਗੱਲ ਇਹ ਆ, ਅਰੇ ਸਰ, ਫਸੀ ਨੂੰ ਫਟਕਣ ਕਾਹਦੀ ਆ ਹੁਣ?
ਹੂੰ
ਇੱਕ ਛਾਪਾ ਵੱਜੇ, 100 ਵੱਜਣ, 500 ਵੱਜੇ, ਜਦੋਂ ਕੇਸ ਤੁਹਾਡੇ ਤੇ ਬਣ ਗਿਆ, ਬੰਦਾ ਅੰਦਰ ਬੈਠਾ ਹੈ, ਠੀਕ ਹੈ ਜੀ।
ਹੂੰ ਜੀ ਬਿਲਕੁਲ। ਹੂੰ।
ਉਹ ਤੇ ਸੱਤਿਆਜੀਤ ਸਿੰਘ ਮਜੀਠੀਏ ਨੂੰ ਉਹਨਾਂ ਨੇ ਚੀਫ ਖਾਲਸਾ ਦੀਵਾਨ ਚੋਂ ਵੀ ਕੱਢਤਾ ਸੀ, ਫਿਰ ਉਹਨਾਂ ਦੀ ਵਾਪਸੀ ਹੋ ਗਈ ਆ। ਚੀਫ ਖਾਲਸਾ ਦੀਵਾਨ ਵਾਲਿਆਂ ਨੂੰ ਉਹਨਾਂ ਨੇ ਤਲਬ ਕਰ ਲਿਆ ਅਕਾਲ ਤਖਤ ਸਾਹਿਬ ਤੇ।
ਹੂੰ ਹੂੰ
ਉਹ ਜਿਵੇਂ ਉਧਰੋਂ ਤਖਤ ਸ਼੍ਰੀ ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦਾ ਸਮਝੌਤਾ ਹੋ ਗਿਆ, ਉਹਨਾਂ ਨੇ ਆਪਦੇ ਆਦੇਸ਼ ਵਾਪਸ ਲੈ ਲਏ, ਉਹਨਾਂ ਨੇ ਆਪਦੇ ਵਾਪਸ ਲੈ ਲਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਕਿਤੇ ਸਮਝੌਤੇ ਨੇ ਸਰ, ਕਿਤੇ ਇਦਾਂ ਚੱਲਦਾ ਕੰਮ, ਕੋਈ ਗੱਲ ਨਹੀਂ ਹੈ।
ਹੂੰ
ਮਜੀਠੀਆ ਜੇ ਗੁਨਾਹਗਾਰ ਹੋਇਆ ਤੇ ਇਹ ਉਹਨੂੰ ਜੇਲ੍ਹ ਚੋਂ ਬਾਹਰ ਨਹੀਂ ਆਉਣ ਦੇਣਗੇ, ਜੇ ਉਹ ਬੇਗੁਨਾਹ ਹੋਇਆ ਤੇ ਤੁਹਾਡੇ ਸਾਹਮਣੇ ਉਹ ਪੈਲਾਂ ਪਾਉਂਦਾ ਫਿਰੇਗਾ, ਫਿਰ ਉਹ ਉਦਾਂ ਹੀ ਐ ਤੇ ਚੀਂ ਚੀਂ ਉਹ ਤੁਹਾਨੂੰ ਦੱਸੇਗਾ।
ਜੀ, ਬਿਲਕੁਲ, ਫਿਰ ਉਹਦੀ ਵਾਰੀ ਆਏਗੀ। ਜੀ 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 ਜੀ, ਬਿਲਕੁਲ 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 ਜੀ। ਖੈਰ ਚਲੋ, ਹਾਂਜੀ ਹਾਂਜੀ, ਨਵੇਂ ਕਾਨੂੰਨ ਮੁਤਾਬਕ ਡਿਜੀਟਲ ਐਵੀਡੈਂਸ ਜਿਹੜੇ ਆ ਮਨਜ਼ੂਰ ਕੀਤੇ ਜਾਂਦੇ ਆ ਜੀ। ਤਾਂ ਜੀ ਬਿਲਕੁਲ, ਇਹ ਤੇ ਕਾਫੀ ਹੁਣ ਜਿਵੇਂ ਇੰਟਰਵਿਊਜ਼ ਵਗੈਰਾ ਹੁੰਦੀਆਂ ਨੇ ਜਾਂ ਉਹਨਾਂ ਦੇ ਵਿੱਚ ਕਾਫੀ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਪਹਿਲਾਂ ਵੀ।